ਕਹੀ ਓਏ।
ਕਈ ਨਾ ਭਰ ਦੋ। ਆ ਆ ਕਈ ਨਾ ਭਰ ਦਈਏ ਮਾੜਾ ਜਿਹਾ। ਕਈ ਨਾ ਭਰੀ, ਟੋਆ ਬਣ ਗਿਆ ਇੱਥੇ। ਜੋ you you YouTube. ਸੁੱਖੇ ਤੇ ਵੀ ਡਾਇਲ ਕਰ ਦੀ।
ਲੈ ਵੀ ਅੱਜ ਜ਼ੋਰ ਪਰਖਿਆ ਜਾਣਾ ਖਾਧੀਆਂ ਖੁਰਾਕਾਂ ਦਾ।
ਏ ਸੁੱਖੇ ਤੇ ਕੱਢ ਲਾਂਗੇ ਯਾਰ ਦੂਜੀ ਵੀਡੀਓ ਪਿੱਛੋਂ ਕੇ ਬਣਾ, ਨਾਲੇ ਮੈਂ ਆਪੇ ਮੈਂ ਬੋਲ ਲੂੰਗਾ ਬਾਅਦ ਚੋਂ ਪਿੱਛੋਂ। ਤੂੰ ਵੀਡੀਓ ਬਣਾ ਲੈ ਕੱਲੀ।
ਆਹ ਗਲਤ ਪਾਇਆ, ਇੱਧਰਲੇ ਪਾਸੇ ਨਹੀਂ ਪੈਂਦਾਗਾ ਉਹ।
ਨਹੀਂ, ਇੱਧਰ ਨਹੀਂ ਪੈਂਦਾ। ਹਾਂ, ਉਹੀ ਪਹਿਲਾਂ।
ਇੱਧਰ ਪੈ ਜਾਂਦਾ ਤੇ ਜ਼ਿਆਦਾ ਵਧੀਆ।
ਅੱਛਾ, ਪਾ ਦੇ, ਕਮਾਂਡੀ ਦੇ ਨਾਲ ਪਾ ਦੇ ਨਾ, ਫਿਰ ਕੀ ਹੈ?
ਬਾ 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 ਬਾ, ਸ਼ੁਰਾ ਸ਼ੁਰਾ ਉੱਤੇ ਜੇ ਆ ਗਈ ਨਾ ਬਾ।
ਪਰਲਾ ਬੰਨੇ ਚੈੱਕ ਕਰ ਲਈ ਉਤਰੇ।
ਇਹਨੂੰ ਫੁੱਲ ਕਮਾਂਡੀ ਨਾਲ ਪਾ ਦੇ, ਗੱਡੀ ਤਾਂ ਨਿਕਲੀ ਪਈ, ਉਂਝ ਹੀ ਨਿਕਲ ਜਾਣੀ ਟਰੈਕਟਰ ਤੋਂ ਪਹਿਲਾਂ।
ਵਾਹ ਜੀ ਵਾਹ, ਉਹ ਵੀ ਨਿਕਲ ਜਾਣੀ।
ਅੱਗੇ ਗੱਡੀ ਲੱਦੀ, ਗੱਡੀ ਗੱਡੀ ਉਧਰੋਂ ਇਹਦਾ ਕੁਝ ਨਹੀਂ, ਥੱਲੇ ਲੱਗੀ ਪਈ ਗੱਡੀ, ਪਿੱਛੋਂ ਸਮਾਨ ਸਾਰਾ ਥੱਲੇ ਲੱਗ ਗਿਆ ਸੀਗਾ।
ਉਹ ਯਾਰ, ਫਿਰ ਤੇਰੇ ਚ ਜਾਦੂ ਹੋਣਾ ਨਾ ਕੋਈ।
ਬਾਬਾ ਤੂੰ ਕਹਤਾ, ਤੂੰ ਕਿਹਾ ਵੀ ਗਰਮੀ ਹੋ ਗਈ।
ਇਹਨੇ ਨਾ ਬਾਈ ਨੇ ਕਹਿਦਾ ਮੌਸਮ
ਠੰਡਾ ਹੋ ਗਿਆ।
ਨਹੀਂ ਲਾ ਕੋਈ ਨਾ।
ਲਾਓ ਲਾਓ ਇੱਟਾਂ।
ਪਰਲੇ ਬੰਨੇ ਵੇਖ ਮਾੜਾ ਜਿਹਾ, ਉੱਧਰ ਕਰ ਲੈ ਜਗ੍ਹਾ।
ਨਹੀਂ ਨਹੀਂ, ਇੱਧਰ ਤਾਂ ਠੀਕ ਹੀ ਹੈ।
ਚੱਲ ਫਿਰ ਜੀ, ਠੀਕ ਹੈ ਨਾ।
ਥੋੜੀ ਪਿੱਛੇ ਕਰ।
ਫੋਰ ਬਾਈ ਫੋਰ ਲੱਗ ਗਿਆ ਰਾਜੀ ਪ੍ਰਧਾਨ।
ਹਾਂਜੀ ਹਾਂਜੀ।
ਬਈ ਧੱਕਾ ਲਾਇਓ।
ਬੈਕ ਕਰਨਾ, ਬੈਕ ਕਰ ਪਹਿਲਾਂ।
ਬੈਕ ਕਰਾ ਕੇ ਤੇਰਾ ਹੀ
ਓਏ ਆ ਇੱਥੇ ਆ ਭਰਿਆ ਜੇ।
ਉਹ ਕਿੱਥੇ? ਕਈ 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 ਓਏ।
ਕਈ ਨਾ ਭਰ ਦੋ।
ਦੇਣੀ ਇੱਥੇ ਚੜ ਕੇ ਨਿਕਲ
ਆ ਆ ਕਈ ਨਾ ਭਰ ਦਈਏ ਮਾੜਾ ਜਿਹਾ। ਕਈ ਨਾ ਭਰੀ, ਟੋਆ ਬਣ ਗਿਆ ਇੱਥੇ। ਵਾਹਿਗੁਰੂ ਸੱਚਾ ਪਾਤਸ਼ਾਹ, ਲਾ ਦੇਣਾ ਜ਼ੋਰ ਜੋ you you YouTube. ਠੀਕ ਹੈ ਜੀ। ਸੁੱਖੇ ਤੇ ਵੀ ਡਾਇਲ ਕਰ ਦੀ।
ਲੈ ਵੀ ਅੱਜ ਜ਼ੋਰ ਪਰਖਿਆ ਜਾਣਾ ਖਾਧੀਆਂ ਖੁਰਾਕਾਂ ਦਾ।
ਸਿੱਧੀ ਜਾਣ ਟਰੈਕਟਰ ਸਿੱਧਾ ਜਾਣ ਦੇ।
ਟਾਇਰ ਸਗੋਂ ਨਾ ਮੋੜ, ਸਿੱਧਾ ਤਾਰ ਦੇ ਥੱਲੇ।
ਨਿਕਲ ਗਈ, ਨਿਕਲ ਗਈ, ਨਿਕਲ ਗਈ।
ਬੈਲਟ ਬੈਲਟ ਬੈਲਟ।
ਫੋਰ ਬਾਈ ਫੋਰ ਦਾ ਹੁਣ ਪਿਆ ਪੰਗਾ।
ਚੱਲ ਬੈਕ ਕਰ।
ਤੁਸੀਂ ਕਹਿੰਦੇ ਆ ਹੁਣ।
ਵੇਖਿਆ ਬਈ ਇਧਰ ਆਪਣੀ ਸਕੀਮ ਫਿਰ।
ਹੁਣ ਹੋਇਆ ਫਾਇਦਾ ਫੋਰ ਬਾਈ ਫੋਰ ਦਾ।
ਚਲੋ ਵੀ ਖੋਲੋ ਨੂੰ। Right guys, thank you so much for YouTube.
ਆ ਕਈ ਸਾਈਡ ਤੇ ਕਰ। ਨਿਕਲ ਗਈ ਜੀ, ਨਿਕਲ ਗਈ।
ਸਿੱਧੀ ਕਰ।
ਉੱਥੇ ਤਾਰਨੀ ਤੈਨੂੰ, ਉੱਥੇ ਤਾਰਨ ਨੂੰ ਕਿਹਾ।
ਏ ਸਰਦਾਰ ਮੇਰੀ।
ਆਹ ਕਿਹੜਾ ਅੱਗੇ ਨੂੰ ਭਾਈ ਪਿੱਛੋਂ ਸ਼ਬਦ ਵੀ ਘੁਮਾਈ ਜਾਂਦਾ।
ਨਹੀਂ ਨਹੀਂ, ਆਈ ਲਾ ਦੇ।
ਬੂਟਾ ਬੂਟਾ ਬਚ ਗਿਆ ਰੇ ਲੱਗਦਾ।
ਲੈ ਬਈ।
ਬੂਟਾ।
ਕਰਾ ਮੇਰੇ ਨਾਲ ਹੁਣ ਮਾੜਾ ਜਿਹਾ, ਮੈਂ ਦੋ ਮਿੰਟ ਬੋਲਾਂ ਦੇ ਬਾਰੇ। ਵੀਰੇ, thank you so much, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜਾ ਆਪਣਾ ਟਰੈਕਟਰ ਦੇਖੋ, ਬੱਤੀ ਜਗਦੀ ਪਈ ਨਾ, ਜਿਹੜਾ YouTube ਦੀ ਕਮਾਈ ਤੋਂ ਆਪਣਾ ਟਰੈਕਟਰ ਆਇਆ ਨਾ, ਉਹ ਅੱਜ ਕੰਮ ਆ ਗਿਆ ਹੈ। ਫੋਰ ਬਾਈ ਫੋਰ ਲਾਉਣਾ ਪਿਆ ਹੈ। ਟਰੈਕਟਰ ਮਾੜਾ ਮੋਟਾ ਵੀ ਧਸਿਆ ਗਿਆ, ਤੁਹਾਡੇ ਸਾਹਮਣੇ ਗਿਆ ਨਾ, ਪਤਾ ਲੱਗ ਜਾਂਦਾ ਇੱਕ ਵਾਰੀ। ਆ ਚੱਕ। ਲਓ ਜੀ ਬਾਬਿਓ, ਜਿਹੜਾ ਆਪਣਾ ਟਰੈਕਟਰ ਨੇ ਅੱਜ ਪੂਰੀ ਦੀ ਪੂਰੀ ਜਾਨ ਐਂ ਦਿਖਾਈ ਆ, ਮਤਲਬ ਕਿ ਪੱਟਾਂ ਤੇ ਹੱਥ ਮਾਰ ਕੇ ਆਦੀ ਜਾਨ ਦਿਖਾਈ ਆ ਬਈ। ਫੋਰ ਬਾਈ ਫੋਰ ਲਾ ਕੇ ਤੇ ਨਜ਼ਾਰਾ ਆ ਗਿਆ। ਸੱਚੀ ਗੱਲ ਕੀ ਆ, ਪਹਿਲਾਂ ਮੈਂ ਰੱਖਿਆ ਉਹਨੂੰ ਫੋਰ ਬਾਈ ਟੂ ਤੇ। ਜਦੋਂ ਮੈਂ ਫੋਰ ਬਾਈ ਟੂ ਤੇ ਆਪਣਾ ਟਰੈਕਟਰ ਰੱਖਿਆ ਨਾ, ਉਦੋਂ ਅੱਗੋਂ ਚਕੀਂਦਾ ਸੀਗਾ। ਮੈਂ ਜ਼ੋਰ ਤੇ ਲਵਾਇਆ ਹਨਾ ਜਾਣ ਕੇ, ਮੈਂ ਕਿਹਾ ਫੋਰ ਬਾਈ ਟੂ ਫੋਰ ਬਾਈ ਟੂ ਤੇ ਜ਼ੋਰ ਲਵਾਈਏ ਇੱਕ ਵਾਰੀ, ਫੋਰ ਬਾਈ ਟੂ ਤੇ ਜ਼ੋਰ ਲਵਾ ਕੇ ਦੇਖੀਏ। ਉਸ ਤੋਂ ਬਾਅਦ ਜਦੋਂ ਥੋੜ੍ਹੀ ਪ੍ਰੋਬਲਮ ਆ ਗਈ ਸੀ, ਪਿੱਛੇ ਜ਼ੋਰ ਘੱਟ ਲੱਗਦਾ ਪਿਆ ਸੀ, ਤੇ ਫਿਰ ਮੈਂ ਆਖਿਆ ਫੋਰ ਬਾਈ ਫੋਰ ਤੇ ਹੁਣ ਪਾ ਦਈਏ ਇੱਕ ਵਾਰੀ। ਫੋਰ ਬਾਈ ਫੋਰ ਤੇ ਜਦੋਂ ਪੈ ਗਿਆ ਨਾ ਟਰੈਕਟਰ, ਤੇ ਮੈਂ ਕਿਹਾ ਬਾਬੇ ਉਹ ਛੋਟਾ ਜਿਹਾ ਹੀ ਆ, ਪਰ ਗੱਡੀਆਂ ਨੇ ਵੱਡੀਆਂ ਤੋਂ ਵੱਡੀਆਂ ਕੱਢ ਛੱਡੀਆਂ ਨੇ। ਤੇ ਬਾਕੀ ਇਹੋ ਜਿਹੀਆਂ ਵੀਡੀਓ ਆਪਣੀਆਂ ਕਿਤੇ ਵੀ ਅੜੀ ਖੜੀ ਹੋਵੇ ਹਨਾ, ਆਪਣਾ ਟਰੈਕਟਰ ਕਿਤੇ ਕਿਤੇ ਵੀ ਕੋਈ ਗੱਡੀ ਅੜ ਗਈ ਹੋਵੇ ਆਪਣੀ, ਆਪਾਂ ਉੱਥੇ ਟਰੈਕਟਰ ਲੈ ਕੇ ਜਾਂਦੇ ਆ। ਤੇ ਇੱਥੇ ਹੁਣ ਗੱਡੀ ਅੜ ਗਈ, ਪਿੱਛੇ ਵਾਹਣ ਜਿਹੜਾ ਸੀਗਾ ਉਹ ਗਿੱਲਾ ਸੀਗਾ, ਤੇ ਬੈਕ ਕਰਦੇ ਹੋਏ ਗੱਡੀ ਅੜ ਵੀ ਮੇਰੇ ਤੋਂ ਹੀ ਗਈ। ਉਧਰ ਦੇਖਣ 'ਚ ਵਾਹਣ ਕੱਚਾ ਜਿਹਾ ਕੱਚਾ ਲੱਗਦਾ ਸੀ, ਮਤਲਬ ਕਿ ਪਾਣੀ ਲੱਗਿਆ ਨਹੀਂ ਲੱਗਦਾ ਸੀ। ਤੇ ਜਦੋਂ ਮੈਂ ਗੱਡੀ ਬੈਕ ਕੀਤੀ ਤੇ ਗੱਡੀ ਦਾ ਟਾਇਰ ਥੱਲੇ ਥੱਲੇ ਧੱਸ ਗਿਆ। ਤੇ ਫਿਰ ਮੈਂ ਕੀ ਸੋਚਿਆ ਕਿ ਜਦੋਂ ਅਗਾਂਹ ਨੂੰ ਜ਼ੋਰ ਲਵਾਇਆ ਤੇ ਹੋਰ ਧੱਸ ਗਿਆ। ਫਿਰ ਮੈਂ ਆਖਿਆ ਵੀ ਹੁਣ ਤੇ ਆਪਾਂ ਨੂੰ ਲੋੜ ਪੈ ਗਈ ਆਪਣੇ ਟਰੈਕਟਰ ਦੀ। ਫਿਰ ਉਹ ਟਰੈਕਟਰ ਮੈਂ ਲੈ ਕੇ ਆਇਆ, ਰਤਨ ਨੂੰ ਆਵਾਜ਼ ਮਾਰੀ, ਰਤਨ ਭੱਜ ਕੇ ਆ, ਹੁਣ ਬਣ ਗਈ ਉਹ ਗੱਲ ਤੇ ਹੁਣ ਆਪਾਂ ਬਣਾਈਏ ਵੀਡੀਓ ਤੇ ਦਿਖਾਈਏ ਸਾਰੇ ਭਰਾਵਾਂ ਨੂੰ ਜਿਹੜਾ ਆਪਾਂ ਨੂੰ YouTube ਤੋਂ ਟਰੈਕਟਰ ਮਿਲਿਆ ਵਾ, YouTube ਦੀ ਕਮਾਈ ਤੋਂ ਆਪਾਂ ਨੂੰ ਟਰੈਕਟਰ ਆਪਾਂ ਲੈ ਕੇ ਆਂਦਾ ਵਾ। ਉਹ ਟਰੈਕਟਰ ਤੇ ਆਪਾਂ ਸਾਰੇ ਦੀ ਸਾਰੀ ਐਕਤੀ ਦੀ ਮੈਂ ਕਿਹਾ ਨਜ਼ਾਰਾ ਆ ਗਿਆ। ਜਿਹੜਾ ਆਹ ਆਪ ਗੱਡੀ ਤੇ ਮੈਂ ਅੱਗੇ ਵੀ ਪਹਿਲਾਂ ਕੱਢੀਆਂ ਸੀਗੀਆਂ, ਉਹ ਗੱਡੀਆਂ ਨਿਕਲਦੀਆਂ ਨਹੀਂ ਸੀਗੀਆਂ ਟਰੈਕਟਰ ਨਾਲ, ਬਟ ਜਦੋਂ ਮੈਂ ਹੁਣ ਗੱਡੀ ਕੱਢੀ ਨਾ ਤੇ ਜਮਾਂ ਨਜ਼ਾਰਾ, ਜਮਾਂ ਨਹੀਂ ਧਸਿਆ, ਜਮਾਂ ਨਹੀਂ ਕੁਝ ਹੋਇਆ ਟਰੈਕਟਰ ਨੂੰ। ਫੋਰ ਬਾਏ ਫੋਰ ਚਾਰੇ ਟਾਇਰ ਪੂਰੇ ਨਪੀਚ ਕੇ ਤੇ ਐਂ ਗਏ ਨੇ, ਪਿਛਲੀ ਗੱਡੀ ਕੱਢ ਕੇ ਮਾਰੀ ਬਾਹਰ, ਉਦੋਂ ਤੇ ਬੜੀ ਮਨ ਨੂੰ ਖੁਸ਼ੀ ਮਿਲੀ। ਇਹ ਸਾਰਾ ਤੁਹਾਡੇ ਬਦੌਲਤ ਹੀ ਬਣਿਆ ਵਾ, YouTube ਦੀ ਕਮਾਈ ਤੋਂ ਹੀ ਬਣਿਆ ਵਾ ਟਰੈਕਟਰ। ਮੈਂ ਸਭ ਤੋਂ ਵੱਡਾ ਤੁਹਾਡਾ ਬਹੁਤ ਹੀ ਬਹੁਤ ਹੀ ਜ਼ਿਆਦਾ ਵੱਡਾ ਤੁਹਾਡਾ ਧੰਨਵਾਦੀ ਹਾਂ। ਮੈਂ ਤੁਹਾਡਾ ਥੈਂਕਫੁਲ ਕਰਦਾ ਵਾਂ ਤੁਹਾਨੂੰ ਮੈਂ ਕਿ ਤੁਸੀਂ ਮੈਨੂੰ ਇਹੋ ਜਿਹੇ ਮਕਾਮ 'ਤੇ ਪਹੁੰਚਾਇਆ ਕਿ ਮੈਂ ਉਹ ਵਾਲੀ ਕਮਾਈ ਦੇ ਨਾਲ ਟਰੈਕਟਰ ਖਰੀਦ ਸਕਾਂ। ਟਰੈਕਟਰ ਆਪਾਂ ਖਰੀਦਿਆ ਵਾ YouTube ਦੀ ਕਮਾਈ ਨਾਲ। ਟਰੈਕਟਰ ਭਲਾ ਦੀ ਨਿੱਕਾ ਹੀ ਆ, ਪਰ ਟਰੈਕਟਰ 'ਚ ਜਿੰਦ ਤੇ ਟਰੈਕਟਰ 'ਚ ਜਾਨ। ਮੈਂ ਕਿਹਾ ਓ ਮਾਈ ਗੋਡ, ਓ ਮਾਈ ਗੋਡ ਹੀ ਆ। ਸਾਰੇ ਵੀਰਾਂ ਭਰਾਵਾਂ ਦਾ ਇੱਦਾਂ ਹੀ ਤੁਸੀਂ ਮੈਨੂੰ ਸਪੋਰਟ ਕਰਦੇ ਰਹੋ, ਅੱਗੇ ਤੋਂ ਅੱਗੇ ਆਪਾਂ ਹੋਰ ਵੀ ਵਧੀਆ ਤੋਂ ਵਧੀਆ ਚੀਜ਼ਾਂ ਲੈਂਦੇ ਰਹੀਏ, ਵਧੀਆ ਤੋਂ ਵਧੀਆ ਚੀਜ਼ਾਂ ਲੈ ਕੇ ਆਉਂਦੇ ਰਹੀਏ ਕਿ ਆਪਦੀ ਕਮਾਈ ਆਪਾਂ ਨੂੰ ਜੇ YouTube ਦੀ ਕਮਾਈ ਆਉਂਦੀ ਆ, ਉਹ ਕਮਾਈ ਨਾਲ ਆਪਾਂ ਵਧੀਆ ਵਧੀਆ ਚੀਜ਼ਾਂ ਲੈ ਕੇ ਆਈਏ। ਉਹ ਤੁਹਾਨੂੰ ਮੈਂ ਅੱਗੇ ਤੋਂ ਅੱਗੇ ਵੀਡੀਓ ਦਿਖਾਵਾਂਗਾ। ਹੁਣ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਵੱਡੀ ਗੱਡੀ ਲੈ ਕੇ ਆਵਾਂਗੇ ਫੋਰ ਬਾਏ ਫੋਰ। ਇੱਕ ਤੇ ਆਪਣੇ ਕੋਲ ਆ ਖੜੀ ਆਪਣੀ ਫਾਰਚੂਨਰ ਪੀ ਬੀ ਉਨੱਤੀ ਯੂ ਪਚਵੰਜਾ ਪਚਵੰਜਾ, ਇਹ ਆਪਣੀ ਚੰਡੀਗੜ੍ਹ ਨੰਬਰ ਆ, B M W C H zero one A J zero ਸੱਤ ਸੌ ਪੈਂਤੀ। ਤੇ ਉਹ ਆਪਣਾ ਖੜਾ ਟਰੈਕਟਰ ਹੈ, ਝੋਟਾ ਟਰੈਕਟਰ ਹੈ, ਯੂ ਮਾਰ ਕੇ ਦਿਖਾ ਦਿੰਦਾ। ਉਹ ਲਾਤਾ ਯਾਰ ਕਿਆ ਨੇ ਬੈਗ ਲੈ ਬਈ। ਹਾਂ ਬਈ ਕੁੱਕੜੋ, ਕੀ ਹਾਲ ਚਾਲ ਏ ਕੁੱਕੜ ਆ? ਕੁੱਕੜੀਆਂ ਕੁੱਕੜੀ ਚੱਕ ਬਈ ਕੁੱਕੜ। ਹੁਣ ਜਿਹੜੀ ਗੱਡੀ ਦਾ ਮੇਰਾ ਟਾਰਗੇਟ ਹੈਗਾ ਵਾ, ਦੋ ਗੱਡੀਆਂ ਦਾ ਵਾ, ਇੱਕ ਤੇ ਆ ਦੱਸ ਦਈਏ, ਚਲੋ ਛੱਡ ਖਹਿੜਾ, ਇੱਦਾਂ ਕਹਿੰਦੇ ਦੱਸਣਾ ਨਹੀਂ ਚਾਹੀਦਾ, ਪਹਿਲਾਂ ਦੱਸ ਦਈਏ ਫਿਰ ਚੀਜ਼ ਮਿਲਦੀ ਕੋਈ ਨਹੀਂ। ਤੇ ਆਪਾਂ ਕਰਦੇ ਹਾਂ ਕੋਸ਼ਿਸ਼, ਆਪਾਂ ਆਪਦੀ ਪੂਰੀ ਜਿੰਦ ਦੇ ਵਿੱਚ ਲੱਗੇ ਰਹੀਏ, ਪੂਰੀ ਜਾਨ ਦੇ ਵਿੱਚ ਵੀਡੀਓ ਬਣਾਉਂਦੇ ਰਹੀਏ, ਮੈਂ ਤੁਹਾਨੂੰ ਹਸਾਉਂਦਾ ਰਵਾਂ। ਤੁਹਾਡਾ ਇਹ ਮਕਸਦ ਬਣਦਾ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੱਧ ਤੋਂ ਵੱਧ ਸਾਰੇ ਵੀਰਾਂ ਭਰਾਵਾਂ ਨੇ ਵੱਧ ਚੜ੍ਹ ਕੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਵਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮੈਨੂੰ ਪਤਾ ਕਿ ਜਿਹੜੇ ਵੀਰ ਭਰਾ ਵੀਡੀਓ ਦੇਖਣਗੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਜ਼ਰੂਰ ਕਰਨਗੇ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਨਗੇ, ਕਿ ਜਿਹਦੇ ਨਾਲ ਮੇਰਾ ਹੌਸਲਾ, ਤੁਹਾਡੇ ਆਪਣੇ ਡੈਡ ਗੱਭਰੂ ਦਾ ਹੌਸਲਾ ਬਣਦਾ ਰਵੇ, ਮੈਂ ਅੱਗੇ ਤੋਂ ਅੱਗੇ ਹੋਰ ਮਿਹਨਤ ਕਰਦਾ ਰਵਾਂ ਤੇ ਤੁਸੀਂ ਮੇਰੀ ਮਿਹਨਤ ਦਾ ਮੁੱਲ ਪਾਉਂਦੇ ਰਹੋ ਕਿ ਮੈਨੂੰ ਲਾਈਕ, ਸ਼ੇਅਰ, ਕਮੈਂਟ ਕਰ ਕਰਕੇ ਮੈਨੂੰ ਮੇਰਾ ਹੌਸਲਾ ਵਧਾਉਂਦੇ ਰਹੋ। ਮੈਂ ਤੁਹਾਨੂੰ ਖੁਸ਼ ਕਰਦਾ ਰਵਾਂਗਾ। ਇੱਦਾਂ ਹੀ ਆਪਣੀਆਂ ਘੈਂਟ ਤੋਂ ਘੈਂਟ, ਅੱਗੇ ਤੋਂ ਅੱਗੇ ਵੀਡੀਓ ਆਉਂਦੀਆਂ ਰਹਿਣੀਆਂ ਕਰਨੀਆਂ ਵਾ। ਸਾਰੇ ਵੀਰਾਂ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਵਾ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਆਪਣੇ ਅੱਗੇ ਪ੍ਰੈਂਕ ਵੀ ਆਉਂਦੇ ਪਏ ਆ, ਇੰਸਟਾਗ੍ਰਾਮ, YouTube, Snapchat ਤੇ ਫੇਸਬੁੱਕ। ਫੇਸਬੁੱਕ ਨੂੰ ਛੱਡ ਕੇ ਫੇਸਬੁੱਕ ਤੇ ਆਪਣਾ ਨਾਮ I D ਤੇ ਬਣਿਆ ਹੈ ਅਨਮੋਲ ਸਿੰਘ ਔਲਖ, ਉਹ ਆਪਾਂ ਨਾਮ ਚੇਂਜ ਕਰਕੇ ਡੈਡ ਗੱਭਰੂ ਕਰਾਂਗੇ। ਸਨੈਪਚੈਟ ਤੇ ਵੀ ਡੈਡ ਗੱਭਰੂ ਆ, ਇੰਸਟਾਗ੍ਰਾਮ ਤੇ ਵੀ ਡੈਡ ਗੱਭਰੂ ਆ, ਤੇ ਕਿਹੜਾ ਐਪ ਰਹਿ ਗਿਆ? ਸਨੈਪਚੈਟ, ਇੰਸਟਾਗ੍ਰਾਮ ਤੇ YouTube ਜਿਹੜਾ ਚੱਲਦਾ ਪਿਆ, YouTube ਤੇ ਵੀ ਡੈਡ ਗੱਭਰੂ ਆ। ਇਹ ਸਾਰੇ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਓ। ਜਿਹੜੀ ਆਪਾਂ ਵੀਡੀਓ ਬਣਾਉਣੇ ਆ ਅੱਡੇ ਦੇ ਵਿੱਚ, ਬੱਸ ਸਟੈਂਡ ਦੇ ਵਿੱਚ ਪ੍ਰੈਂਕ ਵਾਲੀਆਂ ਵੀਡੀਓ, ਉਹਨੂੰ ਵੀ ਵੱਧ ਤੋਂ ਵੱਧ ਤੁਸੀਂ ਪਿਆਰ ਅੱਗੇ ਬੜਾ ਦਿੱਤਾ ਵਾ, ਹੁਣ ਵੀ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ। ਮੈਂ ਤੁਹਾਨੂੰ ਕਿਵੇਂ ਦੱਸਾਂ ਕਿ ਮੈਂ ਅੱਜ ਇੰਨਾ ਖੁਸ਼ ਹਾਂ, ਇੰਨਾ ਜ਼ਿਆਦਾ ਖੁਸ਼ ਹਾਂ ਕਿ ਜਿਹੜੀ ਕਮਾਈ ਆਪਾਂ ਨੂੰ YouTube ਤੋਂ ਆਈ, ਆਪਾਂ ਉਹਦਾ ਟਰੈਕਟਰ ਲਿਆ, ਟਰੈਕਟਰ ਲਿਆ। ਉਸ ਤੋਂ ਬਾਅਦ ਉਹ ਟਰੈਕਟਰ ਜਦੋਂ ਕੰਮ ਆਉਂਦਾ ਵਾ, ਜਦੋਂ ਆਵਦੀ ਜਾਨ ਦਿਖਾਉਂਦਾ, ਜਾਨ ਦਿਖਾਉਂਦਾ ਟਾਈਮ ਆਇਆ ਤੇ ਉਹਨੇ ਵੀਰੇ ਬੜਾ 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 ਕਰਾਤੀ, ਬੱਲਾ ਬੱਲਾ ਹੋ ਗਈ ਆ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, thank you so ਮੱਚ। ਮੈਨੂੰ ਇਦਾਂ ਹੀ ਪਿਆਰ ਕਰਦੇ ਰਹੋ, ਮੈਂ ਅੱਗੇ ਤੋਂ ਅੱਗੇ ਘੈਂਟ ਤੋਂ ਘੈਂਟ ਵੀਡੀਓ ਬਣਾਉਂਦੇ ਰਵਾਂ। ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੀ ਨਾ ਭੁੱਲਿਆ ਜੇ। Share, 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 thank you so much. ਸਮਾਂ ਜਿੰਦਾਬਾਦ।